ਐ ਬਸ ਹੁਣ ਸਪੀਡ ਨਾਲ ਕੇ ਨਾਲ ਹੋਰ ਡਬਲ ਕੰਮ ਕਰ ਰਹੇਗੇ ਜੀ ਔਰ ਖੁਸ਼ੀ ਹੈ ਇਸ ਗੱਲ ਦੀ ਵੀ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਬਖਸ਼ੀ ਹੈ ਉਹ ਤਨ ਦੇ ਨ ਨਿਭਾਵਾਂਗੇ ਜੀ ਆਪਾਂ ਸ਼ੈਰੀ ਸਾਹਿਬ ਅ ਅਗਲੇ ਦਿਨਾਂ ਦੇ ਵਿੱਚ ਆਪ ਸੁਪਰੀਮੋ ਕੇਜਰੀਵਾਲ ਜੀ ਵੀ ਆਉਣਗੇ ਤੁਹਾਡੀ ਜੋਨਮੀ ਬਿਲਕੁਲ ਜੀ ਬਿਲਕੁਲ ਉਹ ਵੀ ਆ ਰਹੇ ਨੇ ਔਰ ਮਾਨਜੁਗ ਮੁਖਪਤਰੀ ਪੰਜਾਬ ਭਗਵੰਤ ਮਾਨ ਜੀ ਉਹ ਵੀ ਆਉਣਗੇ ਜੀ ਔਰ ਇਹ ਜਿਹੜੀ ਇਲੈਕਸ਼ਨ ਹੈ ਮੈਂ ਇਨੀ ਗੱਲ ਕਹਿਣਾ ਚਾਹੁੰਦਾ ਵੀ ਇਹ ਇਹਦਾ ਜਿਹੜਾ ਰੁਝਾਨ ਹੈ ਜਿਹੜਾ ਰਿਜ਼ਲਟ ਹੈ ਇੱਕ ਬਹੁਤ ਵਧੀਆ ਤੁਹਾਡੇ ਸਾਹਮਣੇ ਨਜ਼ਰ ਆਊਗਾ ਸਰ ਜੀ ਮੁੱਦੇ ਕੀ ਐਸ ਲਈ ਤੁਸੀਂ ਹੁਣ ਹਲਕੇ ਦੇ ਵਿੱਚ ਦੇਖੋ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਤੁਸੀਂ ਵੇਖਿਆ ਹੋਊਗਾ ਮੈਂ ਪਿੰਡ ਪਿੰਡ ਜਾ ਰਿਹਾ ਔਰ ਮੇਰੀ ਕੋਸ਼ਿਸ਼ ਇਹ ਆ ਵੀ ਮੈਂ ਹਰ ਪਿੰਡਾਂ ਦੇ ਲੋਕਾਂ ਨੂੰ ਟੱਚ ਕਰਾਂ ਔਰ ਗਰਾਊਂਡ ਲੈਵਲ ਤੋਂ ਇੱਕ ਮੁੱਦੇ ਨਿਕਲ ਕੇ ਹੰਦੇ ਰੋਜ਼ਾਨ ਨਿਕਲ ਕੇ ਜੇ ਮੈਂ ਦੀਨਾ ਨਗਰ ਗਿਆ ਉੱਥੇ ਜਦੋਂ ਪਾਣੀ ਵੱਧ ਜਾਂਦਾ ਹੈ ਦਰਿਆਵਾਂ ਦੇ ਜਿਹੜੇ ਮਨ ਲੱਗੇ ਹੁੰਦੇ ਆ ਢੋਸੀਆਂ ਜਿਹੜੀਆਂ ਟੁੱਟ ਜਾਂਦੀਆਂ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਵਰਤ ਜਾਂਦਾ ਜੇ ਮੈਂ ਪਠਾਨਕੋਟ ਗਿਆ ਤੇ ਉੱਥੇ ਸਭ ਤੋਂ ਵੱਡਾ ਜਿਹੜਾ ਅ ਮੁੱਦਾ ਕਹਿ ਸਕਦੇ ਆ ਵੀ ਜਿਹੜਾ ਫਟ ਕਹਿੰਦਾ ਕਿਉਂਕਿ 24 ਘੰਟਿਆਂ ਦੇ ਵਿੱਚ ਉੱਥੇ 4 ਘੰਟੇ 5 ਘੰਟੇ ਦੇ ਪਠਾਨਕੋਟ ਜਿਹੜਾ ਬਲੌਕ ਹੀ ਰਹਿੰਦਾ ਸੁਜਾਨਪੁਰ ਤੇ ਵੀ ਇਹੋ ਹਾਲਾਤ ਉਸ ਤੋਂ ਬਾਅਦ ਗੱਲ ਕਰੀਏ ਮਟਾਲੇ ਦੀ ਮਟਾਲੇ ਦੀ ਇੰਡਸਟਰੀ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਨਾ ਤੇ ਕੋਈ ਵੱਡੀ ਸਾਡੇ ਕੋਈ ਇੰਡਸਟਰੀ ਹੈ ਇਤੋਂ ਤੱਕ ਕਿ ਵੀ ਕਾਦੀਆਂ ਹਲਕੇ ਦੇ ਵਿੱਚ ਵੀ ਸਾਡੇ ਉਹਨਾਂ ਮਿਲ ਚੱਲਿਆ ਕਰਦੀ ਸੀ ਹਜ਼ਾਰਾਂ ਦੀ ਤਦਾਦ ਚ ਉੱਥੇ ਮੈਂ ਕਹਿ ਸਕਦਾ ਵੀ ਲੋਕ ਕੰਮ ਕਰਦੇ ਸੀ ਰੋਜ਼ਗਾਰ ਵਧਿਆ ਸੀ ਪਰ ਉਹ ਵੀ ਬੰਦ ਕਰ ਦਿੱਤੇ ਇਹਦੇ ਨਾਲ ਨਾਲ ਵੱਡਾ ਹਸਪਤਲ ਉਹ ਜਿਹੜਾ ਉਹ ਸਾਨੂੰ ਲੋਕ ਸਭਾ ਗਰਦਾਸਪੁਰ ਵਾਲਿਆਂ ਨੂੰ ਬਹੁਤ ਜ਼ਰੂਰਤ ਹੈ ਕਿਉਂਕਿ ਸਾਨੂੰ ਅਕਸਰ ਜਦੋਂ ਵੀ ਕੋਈ ਪੇਸ਼ੈਂਟ ਜਿਆਦਾ ਸੀਰੀਅਸ ਹੁੰਦਾ ਸਾਨੂੰ ਚੰਡੀਗੜ੍ਹ ਜਾਂ ਦਿੱਲੀ ਜਾਣਾ ਪੈਂਦਾ ਫਿਰ ਨਾਲ ਦੇ ਨਾਲ ਕਿਡ ਸਟੇਡੀਅਮ ਇਹ ਬੜੇ ਜ਼ਰੂਰੀ ਨੇ ਜੀ ਸਾਡੇ ਪੰਜਾਬ ਦੀ ਨੌਜਵਾਨੀ ਬਚਾਉਣ ਵਾਸਤੇ ਤੇ ਵੱਡੀ ਗੱਲ ਇੱਕ ਜਿਹੜਾ ਮੇਨ ਮੁੱਦਾ ਨਾਲ ਬਾਰਡਰ ਤੋਂ ਉਹਨੇ ਪੰਛੀ ਨਹੀਂ ਹੁੰਦੇ ਜਿੰਨੇ ਡਰੋਨ ਹੁੰਦੇ ਨੇ ਉਹਦੀ ਹਫਾਜ਼ਤ ਕਰ ਲਈ ਉਹਦਾ ਪਹਿਲ ਕਦਮੀ ਵਾਸਤੇ ਪਰ ਅੱਲਾ ਚੁੱਕਣ ਵਾਸਤੇ ਜੀ ਜੇ ਆਪਾਂ ਲੋਧੀਆਂ ਨੂੰ ਕੋਈ ਦੇਖਦੇ ਹਾਂ ਐਸਲੇ ਮਦਾਨ ਸਤਿ ਨੂੰ 10 ਤੇ 10 ਪਰਵਤੀਆਂ 4 ਨੂੰ ਦੇਖੋ ਜੀ ਵਿਰੋਧੀ ਆਪਣਾ ਕੰਮ ਕਰ ਰਹੇ ਅਸੀਂ ਆਪਣਾ ਕੰਮ ਕਰ ਰਹੇ ਹੁਕਮ ਲੋਕਾਂ ਨੇ ਦੇਣਾ ਇਹ ਵੋਟ ਦਾ ਮਤਲਬ ਹੈ ਮਤ ਦਾ ਇਹ ਮਤ ਦਾ ਦਾਨ ਹੈ ਇਹ ਲੋਕਾਂ ਤੇ ਡਿਪੈਂਡ ਹੈ ਸਾਡੀ ਸੋਚ ਕੀ ਹੈ ਮੈਂ ਪਿੰਡਾਂ ਚ ਜਾ ਰਿਹਾ ਕਿਹੜੀ ਸਰਕਾਰ ਨੇ ਤੁਹਾਡੇ ਨਾਲ ਸਾਥ ਦਿੱਤਾ ਕਿਹੜੀ ਸਰਕਾਰ ਨੇ ਤੁਹਾਡੇ ਹੱਕਾਂ ਦੀ ਗੱਲ ਕੀਤੀ ਤੇ ਕਿਹੜੀ ਸਰਕਾਰਾਂ ਨੇ ਤੁਹਾਡੀਆਂ ਜੇਬਾਂ ਚੋਂ ਪੈਸੇ ਕਢਾਉਣ ਦੀ ਗੱਲ ਕੀਤੀ ਇਹ મતદાન ਹੁੰਦਾ ਇਹਦੇ ਵਿੱਚ ਅੱਜ ਮੈਂ ਪਿੰਡਾਂ ਚ ਜਾਣਾ ਮੁਹੱਲਿਆਂ ਚ ਜਾਣਾ ਲੋਕਾਂ ਦੇ 85% ਲੋਕਾਂ ਦੇ ਬਿਜਲੀ ਦੇ ਬਿੱਲ 0 ਆ ਕਿਸੇ ਦਾ 2000 ਬਚ ਰਿਹਾ ਕਿਸੇ ਦਾ 3000 ਬਚ ਰਿਹਾ ਕਈ ਵਾਰੀ ਤੇ ਮੈਂ ਪ੍ਰਚਾਰ ਕਰਦਾ ਹੁੰਨਾ ਮੈਨੂੰ ਕਾਂਗਰਸੀ ਆਖਾਲੀ ਆ ਹੁਣ ਵੀ ਗਰਦਾਸਪੁਰ ਹੁੰਦੇ ਆ ਮੈਨੂੰ ਮਿਲੇ ਨੇ ਕਹਿੰਦੇ ਹੈ ਤੇ ਅਸੀਂ ਭਾਜਪਾ ਵਾਲੇ ਪਰ ਝਾੜੂ ਫੇਰਦਾ ਮੈਂ ਉਹਨਾਂ ਨੂੰ ਪੁੱਛਿਆ ਕਾਰਨ ਕਹਿੰਦੇ ਸਾਡੀਆਂ ਜੁੱਤੀਆਂ ਕੱਸ ਸਾਨੂੰ ਮਿਲਿਆ ਕੀ ਸਾਨੂੰ ਪੁੱਛਿਆ ਨਹੀਂ ਪਰ ਕਹਿੰਦੇ ਵੀ ਯਾਰ ਆਪਾਂ ਤੇ ਭਗਵੰਤ ਮਾਨ ਨੂੰ ਵੋਟਾਂ ਵੀ ਨਹੀਂ ਸੀ ਪਾਈਆਂ ਆਮ ਆਦਮੀ ਪਾਰਟੀ ਨੂੰ ਵੋਟਾਂ ਵੀ ਨਹੀਂ ਸੀ ਪਾਈਆਂ ਪਰ ਸਾਡਾ ਇਹਨਾਂ ਨੇ ਜਿਹੜਾ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ ਅਸੀਂ ਸਦਾ ਰਹੇਗੇ ਅਰਵਿੰਦਰ ਕੁਮਾਰ ਦਾਸ ਨੇ ਦਸ ਤੱਕ ਗਾਰੰਟੀਆਂ ਦਿੱਤੀਆਂ ਗਈਆਂ ਨਵੀਆਂ 10 ਹਾਂਜੀ ਮੈਂ ਦੇਖਦੇ ਹਾਂ। ਅਹ ਦੇਖੋ ਜੀ ਜੋ ਅਸੀਂ ਗਾਰੰਟੀ ਦਿੰਦੇ ਆ ਉਹ ਹਰ ਹਾਲ ਸਾਰੀਆਂ ਪੂਰੀਆਂ ਕਰਦੇ ਆ ਆਪਣੀ ਤਨਯੋਰ ਤੇ। ਸਰ ਗੁਰਦਾਸ ਕੋ ਸਿੱਧਾ ਨਹੀਂ ਟੱਪੀਆ ਪਰ ਅਗਲੀ ਵੀਰ ਨੇ ਕਿਤੇ ਨਾ ਕਿਤੇ ਉਹਨੂੰ ਕਿਸ ਤਰ੍ਹਾਂ ਦੇਖੀਆ। ਦੇਖੋ ਜੀ ਉਹਦਾ ਜਵਾਬ ਜਿਹੜਾ ਬੀਜੇਪੀ ਨੂੰ ਉਹ ਸਾਡੇ ਲੋਕ ਦੇਣਗੇ। ਅੱਜ ਨੌਜਵਾਨ ਸੀ ਸਾਡੇ। ਉਹਨਾਂ ਦਾ ਵੀ ਮਨ ਜਿਹੜਾ ਕਿਉਂਕਿ ਆ ਜਾ ਕੇ ਦੌੜਨਾ ਹੁੰਦੇ ਸੀ ਇਹ ਕਹਿੰਦੇ ਸੀ ਵੀ ਫੌਜ ਚ ਪਰਤੀ ਹੋਣਾ ਕਿਤੇ ਨਾ ਕਿਤੇ ਉਹ ਵੀ ਜਨੂੰਨ ਠੰਡਾ ਹੋ ਗਿਆ। ਪਰ ਇਸ ਤਰ੍ਹਾਂ ਨਹੀਂ ਚਾਹੀਦਾ ਇਹਨਾਂ ਨੂੰ। ਸੋ ਦੇਖੋ ਸਵਾਲ ਜਿਹੜਾ ਤੁਸੀਂ ਕੀਤਾ ਇਹਦਾ ਜਵਾਬ ਜਿਹੜੇ ਨੇ ਬੀਜੇਪੀ ਵਾਲੇ ਨੇ ਸਾਡਾ ਨੋ ਜਵਾਬ। ਸ਼ਹਿਰੀ ਜੀ ਲਗਾਤਾਰ ਤੁਹਾਡੇ ਸਮਰਥਕ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ